ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਇੱਕ ਬੜੀ ਅਹਿਮ ਖਬਰ ਤੋਂ, ਜਿਹੜੀ ਖਬਰ ਇਹ ਸਵਾਲ ਖੜਾ ਕਰ ਰਹੀ ਹੈ ਕਿ ਕੀ ਹੁਣ ਅਦਾਲਤਾਂ ਦੇ ਹੱਥ ਵੱਸ ਪੈ ਜਾਵੇਗੀ ਜਥੇਦਾਰੀ?
ਬਿਲਕੁਲ ਜੀ, ਇਹ ਸਵਾਲ ਬਹੁਤ ਵਾਜਬ ਹੈ ਔਰ ਫਿਕਰਮੰਦੀ ਵਾਲਾ।
ਹੂੰ ਹੂੰ
ਅਸਲ 'ਚ ਜਿਹੜੀ ਜਥੇਦਾਰੀ ਦੀ ਪਦਵੀ ਹੈ, ਜਥੇਦਾਰ ਦਾ ਰੁਤਬਾ ਹੈ, ਉਹ ਸਿੱਖ ਸਿਧਾਂਤਾਂ ਅਨੁਸਾਰ, ਸਿੱਖ ਕੌਮ ਅਨੁਸਾਰ ਇਸ ਮੌਕੇ ਸਿਰਮੌਰ ਅਹੁਦਾ ਹੈ।
ਹੂੰ ਹੂੰ
ਤਖਤ ਸਾਹਿਬਾਨ ਦਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣਾ, ਬਾਕੀ ਤਖਤ ਸਾਹਿਬਾਨ ਦਾ ਜਥੇਦਾਰ ਹੋਣਾ ਸਾਡੀ ਸਿਰਮੌਰ ਮਾਨਤਾ ਪ੍ਰਾਪਤ ਰੁਤਬੇ ਨੇ।
ਜੀ।
ਸੋ ਉਹਨਾਂ ਨੂੰ ਐਦਾਂ ਡੀਲ ਕਰਨਾ ਐਸਜੀਪੀਸੀ ਵੱਲੋਂ ਜਿਵੇਂ ਮੁਲਾਜ਼ਮ ਹੋਣ, ਤੇ ਚਲੋ ਜੇ ਤੁਸੀਂ ਮੁਲਾਜ਼ਮ ਵਾਂਗ ਹੀ ਡੀਲ ਕਰਦੇ ਹੋ ਤਾਂ ਵੀ ਮੁਲਾਜ਼ਮ ਲਈ ਵੀ ਕੋਈ ਸਿਧਾਂਤ ਨਿਯਮ ਹੁੰਦੇ ਨੇ ਕਿ ਹਾਂ ਭਾਈ ਉਹਨੂੰ 2 ਮਹੀਨੇ ਦਾ ਨੋਟਿਸ ਦੇਣਾ ਹੈ, 3 ਮਹੀਨੇ ਦੀ ਐਡਵਾਂਸ ਦੇ ਕੇ ਤੋਰਨਾ, ਜੇ ਐ ਤੁਰੰਤ ਹਟਾਉਣਾ, ਤੇ ਤੁਸੀਂ ਤਾਂ ਉਹ ਵੀ ਫੋਲੋ ਨਹੀਂ ਕਰਦੇ, ਤੇ ਫਿਰ ਉਸ ਰੁਤਬੇ ਦੇ ਅਨੁਸਾਰ ਮਾਣ ਤਾਣ ਤਾਂ ਕੀ ਦੇਣਾ।
ਹੂੰ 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 ਹੂੰ
ਸੋ ਇਹ ਚਰਚਾਵਾਂ ਜਿਹੜੀਆਂ ਮੰਥਨ ਅੰਦਰ ਚੱਲੀ ਜਾਂਦਾ, ਉਸ ਸਭ ਦੇ ਦਰਮਿਆਨ ਇੱਕ ਵਿਅਕਤੀ ਪਟੀਸ਼ਨ ਲੈ ਕੇ ਅਦਾਲਤ ਪਹੁੰਚ ਗਿਆ ਕਿ ਜੀ ਐਸਜੀਪੀਸੀ ਤੋਂ ਇਹ ਅਧਿਕਾਰ ਲਿਆ ਜਾਵੇ ਜੀ, ਇਹਨਾਂ ਨੂੰ ਜਥੇਦਾਰ ਲਾਉਣ ਦਾ ਹਟਾਉਣ ਦਾ ਅਧਿਕਾਰ ਨਹੀਂ ਹੈਗਾ, ਇਹ ਤਾਂ ਇਹਨਾਂ ਦਾ ਕੰਮ ਤਾਂ ਗੁਰੂ ਘਰਾਂ ਦੇ ਪ੍ਰਬੰਧ ਦੇਖਣਾ।
ਹੂੰ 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 ਹੂੰ
ਤੋਂ 1925 ਦੇ ਐਕਟ ਦਾ ਹਵਾਲਾ ਲੈ ਕੇ ਉਹ ਵਿਅਕਤੀ ਅਦਾਲਤ ਚਲਾ ਗਿਆ। ਮਤਲਬ ਕੀ ਹੁਣ ਦੁਨਿਆਵੀ ਅਦਾਲਤਾਂ ਫੈਸਲਾ ਕਰਨਗੀਆਂ ਇਹ ਕਿ ਜਥੇਦਾਰ ਕਿਹਨੂੰ ਲਾਉਣਾ ਹੈ, ਕਦੋਂ ਲਾਉਣਾ ਹੈ, ਕਿਵੇਂ ਲਾਉਣਾ ਹੈ, ਕਿਵੇਂ ਹਟਾਉਣਾ ਹੈ, ਕਿਵੇਂ ਨਹੀਂ।
ਸਹੀ ਹੂੰ
ਹਾਂ, ਇਹ ਲੰਮੇ ਸਮੇਂ ਤੋਂ ਸਿੱਖ ਪੰਥ ਦੇ ਅੰਦਰ, ਸਿੱਖ ਧਿਰਾਂ ਦੇ ਅੰਦਰ, ਸਿੱਖ ਸੰਸਥਾਵਾਂ ਦੇ ਅੰਦਰ ਇਹ ਵਿਚਾਰ ਪਨਪਿਆ ਹੋਇਆ ਕਿ ਵੀ ਘੱਟੋ ਘੱਟ ਕੋਈ ਇੱਕ ਰੂਪਰੇਖਾ ਦਾ ਉਲੀਕ ਲਓ ਘੱਟੋ ਘੱਟ, ਕਿ ਜਿਹੜੀ ਦੁਨੀਆ ਭਰ 'ਚ ਸੁਨੇਹਾ ਤਾਂ ਜਾਵੇ ਕਿ ਜਦੋਂ ਜਥੇਦਾਰ ਸਾਹਿਬ ਨੂੰ ਅਸੀਂ ਲਿਆਉਂਦੇ ਹਾਂ ਤਾਂ ਅਸੀਂ ਕਿਸ ਰੋਹ ਰੀਤਾਂ ਨਾਲ ਲਿਆਉਂਦੇ ਹਾਂ, ਦੇ ਨਗਾੜੇ ਵਜਾ ਤੇ ਦਸਤਾਰਾਂ ਭੇਟ ਕਰ ਤੇ ਇਹਨਾਂ ਸਰੋਪਾ ਪਾ ਤੇ ਮਤਲਬ ਕਿ ਪੂਰੇ ਮਾਣ ਤਾਣ ਨਾਲ ਅਸੀਂ ਗਾਜੇ ਵਜੇ, ਜਿਵੇਂ ਕਿਹਾ ਜਾਂਦਾ ਕਿ ਹਾਥੀ ਤੇ ਬਿਠਾ ਕੇ ਲਿਆਉਂਦੇ ਹਾਂ ਮਤਲਬ।
ਹੂੰ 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 ਹੂੰ
ਤੇ ਜਦੋਂ ਤੋਰਦੇ ਹਾਂ ਤਾਂ ਅਸੀਂ ਨੰਗੇ ਪੈਰੀ ਤੋਰਦੇ ਹਾਂ, ਚੱਪਲ ਵੀ ਪਾਉਣ ਨਹੀਂ ਦਿੰਦੇ, ਮਤਲਬ ਉਹ ਬਹੁਤ ਗਲਤ ਸੁਣਿਆ ਜਾਂਦਾ। ਤੋਰਨ ਲੱਗੇ ਵੀ ਉਹੀ ਮਾਣ ਸਾਨ ਬਣਿਆ ਰਹੇ, ਕਿਉਂਕਿ ਸਾਰੀ ਉਮਰ ਉਸ ਦੇ ਨਾਮ ਨਾਲ ਉਹ ਸ਼ਬਦ ਜੁੜ ਜਾਣਾ ਕਿ ਜਥੇਦਾਰ ਰਹੇ ਨੇ।
ਜੁੜ ਜਾਂਦਾ। ਹੂੰ, ਸਹੀ ਸਹੀ, ਬਿਲਕੁਲ ਸਹੀ।
ਸੋ ਇਸ ਲਈ ਮਤਲਬ ਕਿ ਕੌਮ ਦੀਆਂ ਇਹਨਾਂ ਹਸਤੀਆਂ ਦਾ ਉਹ ਮਾਣ ਤਾਣ ਬਣਿਆ ਰਹੇ, ਉਹਦੇ ਲਈ ਕੋਈ ਰੋਹ ਰੀਤ ਹੋਵੇ। ਉਹਦੇ ਵਿੱਚੋਂ ਜਦੋਂ ਧਾਮੀ ਸਾਹਿਬ ਵਾਪਸ ਆਏ ਨੇ ਤਦ ਇਹ ਚਰਚਾ ਤੁਰੀ ਹੋਈ ਹੈ। ਹੁਣ ਉਹਨਾਂ ਨੇ ਸਮਾਂ ਹੱਦ ਵੀ ਵਧਾਇਆ ਕਿ 20 ਮਈ ਤੱਕ ਲੈ ਜਾਓ, ਹੈ ਨਾ, ਇਸ ਲਈ ਉਹ ਪ੍ਰਕਿਰਿਆ ਦੀ ਵੀ ਗੱਲ ਤੁਰ ਰਹੀ ਹੈ।
ਹੂੰ ਹੂੰ ਹੂੰ
ਪਰ ਨਾਲ ਨਾਲ ਇਹ ਵੀ ਗੱਲ ਤੁਰੀ ਜਾ ਰਹੀ ਹੈ ਕਿ ਕੀ ਸਾਨੂੰ ਹੁਣ ਆਹ ਕੇਂਦਰ ਵਾਲਾ ਜੂਲਾ ਵੀ ਲਾਹ ਦੇਣਾ ਚਾਹੀਦਾ ਕਿ ਜਦੋਂ ਐਸਜੀਪੀਸੀ ਦਾ ਖੇਤਰ ਹੀ ਨਹੀਂ ਰਿਹਾ ਹੋਰ ਸੂਬਿਆਂ 'ਚ, ਫਿਰ ਇਹ ਕੇਂਦਰ ਦੇ ਕੰਟਰੋਲ 'ਚ ਕਾਹਦੀ?
ਹੂੰ ਹੂੰ
ਫਿਰ ਜੇ ਹਰਿਆਣੇ ਵਾਲੇ ਆਪਣੀ ਬਣਾ ਕੇ ਜਦਨ ਜੀ ਕਰਦਾ ਚੋਣ ਕਰ ਲੈਂਦੇ ਨੇ, ਦਿੱਲੀ ਵਾਲਿਆਂ ਨੇ ਆਪਣੀ ਬਣਾ ਲਈ, ਤੇ ਤੁਸੀਂ ਪੰਜਾਬ ਤੱਕ ਕਰ ਲਓ ਫਿਰ ਇਹਨੂੰ।
ਹੂੰ ਹੂੰ ਹੂੰ
ਇਹ ਵੀ ਪੈਰਲਲ ਗੱਲ ਤੁਰ ਪਈ, ਕਿਉਂਕਿ ਕੇਂਦਰ ਤਾਂ ਚੋਣ ਹੀ ਨਹੀਂ ਕਰਾ ਰਹੀ।
ਜੀ ਜੀ। ਹੂੰ
ਹਾਂ, ਇਹ ਵੀ ਸੱਚਾਈ ਹੈ ਕਿ badal ਤੇ ਖੁਦ ਵੀ ਚੋਣ 'ਚ ਨਹੀਂ ਜਾਣਾ ਚਾਹੁੰਦੀ, ਉਹਨੂੰ ਵੀ ਡਰ ਲੱਗਦਾ ਕਿ ਪਿਛਲੇ ਮੈਂਬਰ ਚੱਲੀ ਜਾਂਦੇ, ਚਾਹੇ ਘੱਟ ਗਏ ਵੱਧ ਗਏ, ਜੋ ਮਰਜ਼ੀ, ਜਿੰਨੇ ਤੁਰ ਗਏ ਤੁਰ ਗਏ, ਕੋਈ ਨਾ, ਕੰਟਰੋਲ ਸਾਡੇ ਕੋਲੇ ਆ, ਜੇ ਬਹੁ ਗਿਣਤੀ ਸਾਡੀ ਹੋਇਆ ਕਿ ਦੁਬਾਰਾ ਚੋਣਾਂ 'ਚ ਪਤਾ ਨਹੀਂ ਕਿਹੜੇ ਜਿੱਤ ਕੇ ਆ ਜਾਣ।
ਹੂੰ ਇਹ ਵੀ ਸੱਚ ਹੈ। ਹੂੰ ਸਹੀ ਸੀ, ਬਿਲਕੁਲ ਸਹੀ।
ਪਰ ਅੰਮ੍ਰਿਤਸਰ ਨਾਲ ਸੰਬੰਧਿਤ ਇੱਕ ਗੁਰਮੁਖ ਸਿੰਘ ਨਾਂ ਦਾ ਵਿਅਕਤੀ, ਉਹਨੇ ਚੰਡੀਗੜ੍ਹ ਦੀ ਲੋਕਲ ਅਦਾਲਤ ਦੇ ਵਿੱਚ, ਸਥਾਨਕ ਅਦਾਲਤ ਦੇ ਵਿੱਚ ਪਟੀਸ਼ਨ ਦਾਖਲ ਕਰਤੀ ਕਿ ਜਥੇਦਾਰਾਂ ਦੀ ਨਿਯੁਕਤੀ ਦਾ, ਸੇਵਾ ਮੁਕਤੀ ਦਾ ਇਹ ਅਧਿਕਾਰ ਐਸਜੀਪੀਸੀ ਕੋਲ ਨਹੀਂ ਹੋਣਾ ਚਾਹੀਦਾ, ਇਹਨਾਂ ਤੋਂ ਲੈ ਲਿਆ ਜਾਵੇ, ਇਹਨਾਂ ਤੋਂ ਵਾਪਸ ਲੈ ਕੇ ਅਗਲੀ ਕਾਰਵਾਈ ਕੀਤੀ ਹੈ।
ਠੀਕ ਹੈ।
ਮਤਲਬ ਇਹ ਹੁਣ ਸਮੁੱਚੀ ਕੌਮ ਨੇ ਫੈਸਲਾ ਕਰਨਾ ਹੈ।
ਹੂੰ
ਸਿੱਖ ਭਾਈਚਾਰਾ ਜਿੱਥੇ ਜਿੱਥੇ ਬੈਠਾ ਉਹਨਾਂ ਦਾ ਨਿੱਜੀ ਮਾਮਲਾ ਹੈ, ਸਿੱਖ ਸੰਸਥਾਵਾਂ ਦਾ, ਸਿੱਖ ਭਾਈਚਾਰੇ ਦਾ ਨਿੱਜੀ ਮਾਮਲਾ ਹੈ ਕਿ ਉਹਦੇ ਵਿੱਚ ਸਿੱਧੀ ਅਦਾਲਤੀ ਦਖਲ ਸ਼ੋਭਦੀ ਨਹੀਂ ਹੈ।
ਹੂੰ ਹੂੰ ਸਹੀ ਸੀ। ਹੂੰ
ਹੋ ਸਕਦਾ ਉਸ ਬੰਦੇ ਤੱਕ ਕੁਝ ਤਰ੍ਹਾਂ ਪਹੁੰਚ ਕਰਨਾ, ਮਾਮਲਾ ਵਾਪਸ ਹੋ ਜਾਵੇ, ਨਹੀਂ ਤਾਂ ਫਿਰ ਮੇਰੀ ਕੁਝ ਮਾਹਿਰ ਕਾਨੂੰਨੀ ਮਾਹਿਰਾਂ ਨਾਲ ਵੀ ਗੱਲ ਹੋ ਰਹੀ ਸੀ, ਉਹ ਕਹਿੰਦੇ ਕਿ ਫਿਕਰ ਕਰਨ ਵਾਲੀ ਗੱਲ ਨਹੀਂ ਹੈ, 15-20 ਸਾਲ ਕੇਸ ਐਂ ਚੱਲੀ ਜਾਂਦੇ ਹੁੰਦੇ ਨੇ ਇਹ, ਕਿ ਹੇਠਲੀ ਅਦਾਲਤਾਂ ਚੋਂ ਦੂਜੀ ਦੂਜੀ ਏਦਾਂ ਕਰਦੇ ਕਰਦੇ ਬਹੁਤ ਦੇਰ ਲੱਗ ਜਾਣੀ ਹੈ।
ਹੂੰ ਹੂੰ
ਪਰ ਮੇਰਾ ਸਵਾਲ ਇਸ ਗੱਲ ਤੋਂ ਲੈ ਕੇ ਇਸ ਲਈ ਫਿਕਰਮੰਦੀ ਵਾਲਾ ਸੀਗਾ ਕਿ ਕੱਲ ਅਗਲਿਆਂ ਨੇ ਕੇਂਦਰ ਨੂੰ ਵੀ ਨੋਟਿਸ ਕੱਢਤਾ, ਐਸਜੀਪੀਸੀ ਨੂੰ ਵੀ ਨੋਟਿਸ ਕੱਢਤਾ, ਹੁਣ ਇਹ ਜਵਾਬ ਲਿਖੀ ਜਾਣਗੇ, ਉਹ ਜਵਾਬ ਖਬਰਾਂ 'ਚ ਤਰੀ ਜਾਣਗੇ, ਤੇ ਅਸੀਂ ਕਿੱਧਰ ਨੂੰ ਤੁਰੇ ਹਾਂ?
ਹੂੰ ਹਾਂਜੀ। ਹੂੰ ਹੂੰ
ਪੰਥਕ ਵਿਵਾਦ, ਘਰ ਦਾ ਵਿਵਾਦ ਸਾਤੋਂ ਨਜਿੱਠ ਨਹੀਂ ਹੋ ਰਿਹਾ। ਜਥੇਦਾਰੀ ਜਿਹੜੇ ਪੁਰਾਣੇ ਤੋਰੇ ਨੇ ਤਿੰਨ, ਉਹਨਾਂ ਨੂੰ ਲੈ ਕੇ ਜਿਵੇਂ ਧੂਮਾ ਹੋਰਾਂ ਨੇ ਮੋਰਚਾ ਖੋਲ੍ਹਿਆ, 27 ਤਰੀਕ ਫੇਰ ਸਿਰ ਤੇ ਖੜੀ ਆ, 27 ਤਰੀਕ ਦਾ ਅਲਟੀਮੇਟਮ ਦਿੱਤਾ ਹੋਇਆ ਉਹਨਾਂ ਨੇ। ਸੋ ਇਸ ਲਈ ਉਹ ਹੁਣ ਪਤਾ ਨਹੀਂ ਬੈਟਿੰਗ ਬੀਜੇਪੀ ਵੱਲੋਂ ਕਰਦੇ ਨੇ ਕਿ ਕੌਮ ਵੱਲੋਂ ਕਰਦੇ ਨੇ, ਹੈਨਾ, ਇਹ ਉਹਨਾਂ ਦੇ ਉੱਤੇ ਧੂਮੇ ਹੋਰਾਂ ਤੇ ਨਜ਼ਰ ਹੈ।
ਜੀ ਜੀ।
ਸੋ ਧਾਮੀ ਹੋਰੀ ਆਪਣੇ ਹਿਸਾਬ ਨਾਲ ਲੱਭਦੇ ਫਿਰੀ ਜਾਂਦੇ ਨੇ ਜਥੇਦਾਰ, ਤੇ ਕਿਹਾ ਜਾ ਰਿਹਾ ਕਿ ਇੱਕ ਜਥੇਦਾਰ ਟਕਸਾਲ ਪੱਖੀ ਲੱਭ ਲੈਣਾ ਜਿਹੜਾ ਧੂਮਾ ਜੀ ਨੂੰ ਮਨਜ਼ੂਰ ਹੋਵੇ ਤੇ ਧੂਮਾ ਜੀ ਵੀ ਸੈਟਲ ਕਰ ਲਾਂਗੇ।
ਹੂੰ ਹੂੰ ਠੀਕ ਹੈ।
ਉਧਰ ਜਥੇਦਾਰ ਜਿਹੜੇ ਮੌਜੂਦਾ ਲਾਏ ਹੋਏ ਨੇ ਹੁਣ ਕਾਰਜਕਾਰੀ ਤੇ ਤਖਤ ਸ੍ਰੀ ਕੇਸਗੜ੍ਹ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਇੰਜ ਲੱਗ ਰਿਹਾ ਕਿ ਜਿਵੇਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਫੁੱਲੀਆਂ ਪਾਈ ਜਾਂਦੇ ਨੇ ਕਿ ਹਾਂ ਭਾਈ ਤੁਹਾਨੂੰ ਮੈਂ ਨੇੜੇ ਲਾ ਲਵਾਂ।
ਹੂੰ
ਸੋ ਇਹ ਸਾਰੀ ਪ੍ਰਕਿਰਿਆ ਖਾਸੀ ਗੁੰਝਲਦਾਰ ਬਣੀ ਹੋਈ ਹੈ। ਉਹਦੇ ਵਿੱਚ ਅਦਾਲਤ 'ਚ ਜਾਣਾ ਕਿ ਕੀ ਹੁਣ ਅਦਾਲਤ ਤੈਅ ਕਰਿਆ ਕਰੂਗੀ ਕਿ ਜਥੇਦਾਰ ਕਿਹਨੂੰ ਲਾਉਣਾ ਤੇ ਕਿਵੇਂ ਲਾਉਣਾ, ਕਦੋਂ ਲਾਉਣਾ, ਇਹ ਅਫਸੋਸਜਨਕ ਵਰਤਾ।
ਜੀ ਬਿਲਕੁਲ। ਜਿਵੇਂ ਤੁਸੀਂ ਕਿਹਾ ਨਾ ਸੈਟਿੰਗ ਸ਼ਬਦ ਤੁਸੀਂ ਯੂਜ਼ ਕੀਤਾ ਕਿ ਵਰਤਿਆ ਤੁਸੀਂ ਕਿ ਸੈਟਿੰਗ ਉਹਦੇ ਨਾਲ ਵੀ ਹੋ ਰਹੀ ਹੈ, ਉਹਦੇ ਨਾਲ ਸੈਟਿੰਗਾਂ ਕਰਨ ਕਰਕੇ ਤਾਂ ਇਹਨਾਂ ਦਿਨਾਂ ਦੇ ਉੱਤੇ ਆਇਆ ਨਾ ਅਕਾਲੀ ਦਲ ਤੇ ਹੋਰ ਜਿਹੜੀਆਂ ਪੰਥਕ ਜਥੇਬੰਦੀਆਂ, ਸੈਟਿੰਗਾਂ ਦਰ ਸੈਟਿੰਗਾਂ ਤੇ ਉਹ ਸੈਟਿੰਗਾਂ ਸੈਟਿੰਗਾਂ ਬੈਠੀਆਂ ਹੀ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਨੂੰ ਵੀ ਪਤਾ ਜਦੋਂ ਸੈਟਿੰਗਾਂ ਕਰਨੀਆਂ ਫਿਰ ਸਿਧਾਂਤ ਸੈਟਿੰਗ ਥੋੜ੍ਹਾ ਕਰਦਾ, ਸਿਧਾਂਤ ਤਾਂ ਨਿਰਦੇਸ਼ ਦਿੰਦਾ, ਸਿਧਾਂਤ ਤਾਂ ਤੈਅ ਕਰਦਾ।
ਬਿਲਕੁਲ।
ਦੂਜੀ ਗੱਲ ਇਹ ਹੈ ਸ਼ਰਮਾ ਜੀ ਕਿ ਉਹ ਚਲੋ ਜਿਹੜੇ ਆਪਣੇ ਆਪ ਨੂੰ ਸੁਹਿਰਦ ਜਿਹੜੇ ਇਨਸਾਨ ਗਿਣਦੇ ਨੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਇਹ ਐ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਐਸਜੀਪੀਸੀ ਦੇ ਮੁਲਾਜ਼ਮ ਨਹੀਂ ਜਥੇਦਾਰ, ਫਿਰ ਉਹਨੂੰ ਇੰਨਾ ਕੁ ਵੀ ਪਤਾ ਹੋਣਾ ਚਾਹੀਦਾ ਵੀ ਜਥੇਦਾਰ ਕਿਸੇ ਅਦਾਲਤ ਦੇ ਮਾਤਹਿਤ ਨਹੀਂ। ਫਿਰ ਉਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਅਧਿਆਤਮਵਾਦ ਤੇ ਦੁਨਿਆਵੀ ਅਦਾਲਤਾਂ ਇਹਨਾਂ ਇਕੱਠੀਆਂ ਨਹੀਂ ਕੀਤਾ ਜਾ ਸਕਦਾ ਇਹਨਾਂ ਨੂੰ।
ਨਾ ਨਾ।
ਜੀ।